ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਸਾਡੇ ਚੈਨਲ ਤੇ। ਅਸੀਂ ਸਾਰੇ ਠੀਕ ਠਾਕ ਹਾਂ, ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਕੱਲ੍ਹ ਦੀ ਵੀਡੀਓ 'ਚ ਆਪਾਂ ਤੁਹਾਨੂੰ ਆਹ ਵਾਲਾ ਸੂਟ ਦਿਖਾਇਆ ਸੀ, ਦੀਦੀ ਆਪਦਾ ਸੂਟ ਵਰਕ ਕਰ ਰਹੇ ਆ। ਆਪਾਂ ਤੁਹਾਨੂੰ ਪੁੱਛਿਆ ਸੀ ਵੀ ਇੱਥੇ ਬਲੂ ਕਲਰ ਲਾਈਏ ਜਾਂ ਫਰੋਜੀ। ਸੋ ਫਿਰ ਸਾਡੇ ਘਰ ਦੇ ਮੈਂਬਰਾਂ ਦੀ ਹੈ ਨਾ VOTING ਹੋਈ ਤੇ ਸਾਰਿਆਂ ਦੀ ਵੋਟ, ਜ਼ਿਆਦਾਤਰ ਵੋਟਾਂ ਵੱਧ ਗਈਆਂ ਫਰੋਜੀ ਵੱਲ, ਹੈ ਨਾ।
ਵੋਟਾਂ ਵੱਧ ਗਈਆਂ।
ਸੋ ਫਿਰ ਆਪਾਂ ਇਹਦੇ 'ਚ ਫਰੋਜੀ ਕਲਰ ਦੀਦੀ ਨੇ ਲਾਤਾ। ਦੇਖੋ, ਸੋਹਣਾ ਲੱਗਦਾ ਫਰੋਜੀ ਵੀ। ਤੇ ਆਪਾਂ ਤੁਹਾਨੂੰ ਅੱਜ ਆਹ ਵਾਲੀ ਚੀਜ਼, ਆਹ ਵਾਲਾ ਜਿਹੜੇ ਆਹ ਚੀਜ਼ ਬਣੀ ਹੋਈ ਹੈ ਨਾ, ਇਹ ਬਣਾਉਣੀ ਦੱਸਦੇ ਹਾਂ। ਫੁੱਲ ਵੀ ਦੱਸਾਂਗੇ ਅੱਗੇ। ਆਪਾਂ ਤੁਹਾਨੂੰ ਇੱਕ ਵੀਡੀਓ 'ਚ ਦੂਸਰਾ ਫੁੱਲ ਦੱਸਿਆ ਸੀਗਾ। ਤੇ needle work ਆਪਾਂ ਜਿਹੜਾ ਘਰੇ ਕਰਦੇ ਹਾਂ, ਕਿਸੇ ਵੀ ਭੈਣ ਭਰਾ ਨੇ ਕਰਵਾਉਣਾ ਹੋਵੇ ਆਪਦੇ ਸੂਟ ਤੇ ਤਾਂ ਸੋ ਕਮੈਂਟ ਕਰ ਸਕਦੇ ਹੋ। ਚਲੋ ਜੀ, ਆਪਾਂ ਤੁਹਾਨੂੰ ਨਾ ਇਹ ਬਣਾਉਣਾ ਦੱਸਦੇ ਹਾਂ। ਆਹ ਚੀਜ਼, ਇਹ ਆਹ ਵਾਲੀ ਬਹੁਤ ਸੌਖੀ ਬਣ ਜਾਂਦੀ ਹੈ।
ਆਹ ਦੇਖੋ, ਪਹਿਲਾਂ ਆਪਾਂ ਜਿਹੜਾ ਧਾਗਾ ਉੱਪਰ ਕੱਢ ਲਿਆ, ਥੱਲੇ ਗੰਢ ਦੇ ਕੇ ਇੱਥੋਂ ਆਪਾਂ ਇਸ ਤਰ੍ਹਾਂ ਇੰਨੀ ਕੁ ਸਪੇਸ ਛੱਡ ਕੇ ਜਿਹੜੀ ਉਹ ਸੂਈ ਕੱਢ ਲੈਣੀ ਹੈ। ਜਿੱਥੇ ਆਪਾਂ ਪਹਿਲਾਂ ਧਾਗਾ ਕੱਢਿਆ ਇੱਧਰੋਂ, ਉੱਥੇ ਹੀ ਆਪਾਂ ਫਿਰ ਸੂਈ ਕੱਢ ਲੈਣੀ ਹੈ। ਹੁਣ ਬਸ ਇਹਦੇ 'ਤੇ ਆਪਾਂ ਵਲ ਮਾਰ ਲੈਣੇ ਆ। ਇਹ ਆਪਾਂ ਜਿਹੜੇ 17 18 ਵਲ ਮਾਰ ਲੈਣੇ ਆ ਆਪਾਂ ਸੂਈ ਦੇ ਉੱਪਰ ਜਿਹੜਾ, ਇਹਨੂੰ ਬਸ ਆਪਾਂ ਕੱਢ ਲੈਣਾ ਇਸ ਤਰ੍ਹਾਂ,
ਲਓ ਵੀ, ਇਹ ਗੋਲ ਹੋ ਗਿਆ।
ਇਸ ਤਰ੍ਹਾਂ। ਹੁਣ ਇਹਨੂੰ ਆਪਾਂ ਇੱਥੇ ਹੀ ਥੱਲੇ ਕਰ ਦੇਣਾ, ਜਿੱਥੋਂ ਆਪਾਂ ਪਹਿਲਾਂ ਸੂਈ ਇਸ ਤਰ੍ਹਾਂ ਕੱਢੀ ਸੀ ਨਾ, ਉੱਥੇ ਆਪਾਂ ਇਹਨੂੰ ਥੱਲੇ ਕਰ ਦੇਣਾ। ਆਹ ਦੇਖੋ, ਇਹਨੂੰ ਆਪਾਂ ਨੱਪਣ ਲਈ ਨਹੀਂ, ਇਹ ਵੈਸੇ ਇਸ ਤਰ੍ਹਾਂ ਰਹੂਗਾ ਫਿਰ ਉੱਠਿਆ ਜਿਹਾ। ਇਹਨੂੰ ਨੱਪਣ ਲਈ ਆਪਾਂ ਇੱਥੋਂ ਕੱਢ ਕੇ ਇੱਧਰੋਂ ਹਾਂ, ਜਿੱਥੇ ਇਹਦਾ ਸੈਂਟਰ ਬਣਦਾ, ਇਸ ਚੀਜ਼ ਦਾ ਸੈਂਟਰ ਬਣਦਾ ਜਿੱਥੇ, ਇੱਕ ਟਾਂਕਾ ਇਹਨੂੰ ਭਰ ਦਾਂਗੇ ਤੇ ਜਿਹਦੇ ਨਾਲ ਇਹ ਉੱਪਰੋਂ ਜਿਹੜਾ ਉਹ ਨੱਪਿਆ ਜਾਊਗਾ।
ਬਿਲਕੁਲ ਸੈਂਟਰ ਚੋਂ, ਇੱਕ ਟਾਂਕਾ ਭਰ ਦਾਂਗੇ।
ਆਹ ਦੇਖੋ, ਬਿਲਕੁਲ ਜਿਹੜੀ ਗੋਲ ਆ ਸ਼ੇਪ ਇਹਦੀ ਹੋ ਗਈ ਆ।
ਹਾਂ, ਇਸੇ ਤਰ੍ਹਾਂ ਹੀ ਆਪਾਂ ਦੂਸਰੀ ਸਾਈਡ ਬਣਾਵਾਂਗੇ।
ਇੱਧਰਲੀ ਸਾਈਡ ਇੱਧਰ ਹੀ ਇਸ ਤਰ੍ਹਾਂ ਹੀ ਆਪਾਂ ਇੱਧਰ ਕੱਢ ਲੈਣੀ ਹੈ ਸੂਈ ਬਿਲਕੁਲ ਇੱਥੋਂ ਕਰਕੇ। ਉਹਦੀ ਸੇਧ ਨੂੰ ਹੀ ਪਹਿਲਾਂ ਆਪਾਂ ਇੱਧਰ ਕੱਢੀ ਸੀ, ਹੁਣ ਇੱਧਰ ਕੱਢ ਲੈਣੀ ਹੈ। ਤੇ ਇੱਧਰੋਂ ਵੀ ਜਿੱਥੋਂ ਆਪਾਂ ਇੱਥੋਂ ਤੋਪਾ ਭਰਿਆ ਸੀ, ਉੱਧਰੋਂ ਵੀ ਆਪਾਂ ਉੱਥੋਂ ਹੀ ਤੋਪਾ ਭਰਨਾ ਇਸ ਤਰ੍ਹਾਂ। ਫਿਰ ਇੱਥੇ ਹੀ ਆਪਾਂ ਸੂਈ ਜਿਹੜੀ ਉਹ ਕੱਢ ਲੈਣੀ ਆ। ਫਿਰ ਇਹਦੇ ਉੱਪਰ ਜਿਹੜੇ ਆਪਾਂ ਉਨੇ ਹੀ ਵਲ ਮਾਰ ਲੈਣੇ, 17 18 ਵਲ ਆਪਾਂ ਉੱਧਰਲੀ ਸਾਈਡ 'ਤੇ ਮਾਰੇ ਸੀ।
ਲਓ ਵੀ, ਦੂਸਰੀ ਸਾਈਡ ਵੀ ਆਪਾਂ ਸੇਮ ਉਵੇਂ ਬਣਾ ਲਾਂਗੇ।
ਹੁਣ ਇੱਥੇ ਆਪਾਂ ਥੱਲੇ ਜਿਹੜੀ ਸੂਈ ਉਹ ਫੇਰ ਕੱਢ ਲੈਣੀ ਆ।
ਸੂਈ ਨੀਚੇ ਕੱਢ ਕੇ ਫਿਰ ਆਪਾਂ ਸੂਈ ਨੂੰ ਸੈਂਟਰ 'ਚ ਕੱਢਾਂਗੇ।
ਆਹ ਦੇਖੋ, ਇੱਥੇ ਇਹਦਾ ਸੈਂਟਰ ਬਣਦਾ, ਜਿੱਥੇ ਇਹਦਾ ਸੈਂਟਰ ਆ ਉੱਥੇ ਆਪਾਂ ਸੂਈ ਕੱਢ ਕੇ ਇਹਦੇ ਉੱਤੋਂ ਦੀ ਵਲ ਮਾਰ ਕੇ ਹੁਣ ਇੱਧਰ ਅੰਦਰ ਦੀ ਇਸ ਤਰ੍ਹਾਂ ਇਹਨੂੰ ਨੱਪ ਦੇਣਾ ਉੱਪਰੋਂ ਇੱਕ ਟਾਂਕਾ ਇਹ ਆਪਾਂ ਭਰ ਕੇ। ਆਹ ਦੇਖੋ, ਥੱਲੇ ਆਪਾਂ ਗੰਢ ਦੇ ਦੇਣੀ ਆ, ਫਿਰ ਇਹਦੇ ਵਿੱਚ ਜਿਹੜੇ ਆਪਾਂ ਦੋ ਉਹ ਮੋਤੀ ਲਾ ਦਾਂਗੇ।
ਲਓ ਵੀ, ਮੋਤੀ ਇਸ ਤਰ੍ਹਾਂ ਦੇਖੋ, ਆਹ ਦੇਖੋ, ਇਹਦੇ 'ਚ ਦੋ ਮੋਤੀ ਲੱਗੇ ਹੋਏ ਆ, ਦੋ ਮੋਤੀ ਇਹਦੇ 'ਚ ਲੱਗੇ ਆ, ਦੋ ਇਹਦੇ 'ਚ ਲੱਗੇ ਆ। ਸਾਰੇ ਕਮੈਂਟ ਕਰਕੇ ਦੱਸਿਓ ਡਿਜ਼ਾਈਨ ਕਿਵੇਂ ਦਾ ਲੱਗਾ। ਸੋ ਆਪਾਂ ਤੁਹਾਨੂੰ ਆਹ ਵਾਲਾ ਫੁੱਲ ਵੀ ਬਣਾਉਣਾ ਸਿਖਾਵਾਂਗੇ। ਪੱਤੀ ਆਪਾਂ ਤੁਹਾਨੂੰ ਅੱਗੇ ਵੀ ਬਣਾਉਣੀ ਸਿਖਾਈ ਵੀ ਆ। ਆਹ ਦੇਖੋ ਕਿੰਨੇ ਸੋਹਣੇ ਲੱਗਦੇ ਆ। ਲਓ ਵੀ, ਧਾਗਾ ਕੱਟਤਾ ਤੇ ਉਹ ਹੋ ਗਿਆ ਰੈਡੀ। ਆ ਦੇਖੋ,
ਹੁਣ ਇਹਦੇ ਵਿੱਚ ਆਪਾਂ ਇੱਕ ਮੋਤੀ ਇੱਧਰਲੀ ਸਾਈਡ 'ਤੇ ਲਾ ਦਾਂਗੇ, ਇੱਕ ਇੱਧਰਲੀ ਸਾਈਡ 'ਤੇ ਲਾ ਦਾਂਗੇ, ਦੋ ਮੋਤੀ ਲਾ ਦਾਂਗੇ ਇਹਦੇ ਵਿੱਚ।
ਦੋ ਮੋਤੀ ਲਾ ਦਾਂਗੇ। ਸੋ ਇਹਦਾ ਜਿਹੜਾ ਡਿਜ਼ਾਈਨ ਆ ਉਹ ਕੰਪਲੀਟ ਹੋ ਜੂ, ਇਹ ਚੀਜ਼ ਇਹ ਇੰਨੀ ਕੰਪਲੀਟ ਹੋ ਜੂ। ਇਸੇ ਤਰ੍ਹਾਂ ਹੀ ਆਪਾਂ ਅਲੱਗ-ਅਲੱਗ ਰੰਗਾਂ ਨਾਲ ਇਹ ਬਣਾ ਲਾਂਗੇ, ਇੱਥੇ ਵੀ, ਇੱਥੇ ਵੀ। ਹੁਣ ਆਪਾਂ ਇਹ 'ਚ ਮੋਤੀ ਲਾਉਂਦੇ ਆ, ਮੋਤੀ ਲਾਉਣਾ ਵੀ ਤੁਹਾਨੂੰ ਦੱਸ ਦਿੰਦੇ ਆ। ਲਓ ਵੀ, ਆਹ ਸੂਈ 'ਚ, ਹਾਂ ਸੂਈ ਵੀ ਬਰੀਕ ਲਈ ਹੈ ਤੇ ਇਹ 'ਚ ਆਪਾਂ ਧਾਗਾ ਵੀ ਦੂਸਰਾ ਪਾਉਂਦੇ ਆ।
ਇਹ ਆਪਾਂ ਬਰੀਕ ਸੂਈ ਲਈ ਆਪਾਂ, ਇਹ ਤਰਪਾਈ ਵਾਲੀ, ਹਾਂ ਰੀਲ ਦਾ ਧਾਗਾ,
ਵੈਸੇ ਤੁਸੀਂ ਇਹਦੇ ਨਾਲ ਵੀ ਕਈ ਇਸੇ ਧਾਗੇ ਨਾਲ ਹੀ ਲਾ ਲੈਂਦੇ ਆ, ਜਿਹੜਾ ਆਹ ਵਾਲਾ ਧਾਗਾ।
ਪਰ ਆਪਾਂ ਤਾਂ ਬਰੀਕ ਧਾਗੇ ਨਾਲ ਹੀ ਲਾਈਦਾ।
ਹਾਂ,
ਰੀਲ ਦਾ ਧਾਗਾ ਆਪਾਂ ਇਹਦੇ ਵਿੱਚ ਪਾਇਆ ਤੇ ਬਰੀਕ ਸੂਈ ਆ ਤਰਪਾਈ ਵਾਲੀ। ਇਹ ਆ ਛੋਟੇ ਛੋਟੇ ਮੋਤੀ ਆਪਣੇ ਕੋਲੇ, ਇਹ ਲੜੀਆਂ 'ਚ ਮਿਲ ਜਾਂਦੇ ਆ।
ਛੋਟੇ ਛੋਟੇ ਆਪਣੇ ਕੋਲ ਮੋਤੀ ਆ। ਸੋ ਆਹ ਦੇਖੋ ਇਸ ਤਰ੍ਹਾਂ
ਇਸ ਤਰ੍ਹਾਂ ਇਹਨੂੰ ਕੱਢ ਕੇ ਬਸ ਹੁਣ ਦੂਸਰੀ ਸਾਈਡ 'ਤੇ ਇਹਨੂੰ ਬਸ ਥੱਲੇ ਕਰ ਦੇਣਾ, ਇੱਕ ਟਾਂਕੇ ਨਾਲ ਹੀ ਇਹ ਤਾਂ ਲੱਗ ਜਾਂਦਾ।
ਇੱਕ ਹੀ ਟਾਂਕੇ ਨਾਲ ਇਹ ਮਤਲਬ ਜਿਹੜਾ ਧਾਗਾ ਉਹ ਆਪਾਂ ਦੂਹਰਾ ਪਾਇਆ ਵਿਆ ਤੇ ਦੂਹਰੇ ਧਾਗੇ ਨਾਲ ਇਹ ਇੱਕੋ ਟਾਂਕੇ 'ਚ ਮੋਤੀ ਲੱਗ ਜਾਂਦਾ।
ਹਾਂ
ਦੇਖੋ ਕਿੰਨਾ ਵਧੀਆ ਮੋਤੀ ਲੱਗ ਗਿਆ। ਇਸੇ ਤਰ੍ਹਾਂ ਆਪਾਂ ਦੂਜੀ ਸਾਈਡ ਮੋਤੀ ਲਾ ਲਾਂਗੇ। ਦੇਖੋ ਜੀ
ਆਹ ਦੇਖੋ,
ਕਿੰਨਾ ਸੋਹਣਾ ਲੱਗਦਾ। ਬਸ ਇਹਨੂੰ ਥੱਲੇ ਆਪਾਂ ਗੰਢ ਦੇ ਲਾਂਗੇ ਤੇ ਫਿਰ ਆਪਾਂ ਇਹਦੀ ਦਿਖਾਉਂਦੇ ਤੁਹਾਨੂੰ ਵੀ ਇਹ ਕਿਸ ਤਰ੍ਹਾਂ ਦਾ ਲੱਗਦਾ। ਲਓ ਵੀ ਦੇਖੋ, ਇਸੇ ਤਰ੍ਹਾਂ ਇਹ ਡਿਜ਼ਾਈਨ ਬਣ ਜਾਊਗਾ। ਤੇ ਜਿਹੜੇ ਆਹ ਵਾਲੇ ਫਲਾਰ ਆ, ਇਹ ਵੀ ਆਪਾਂ ਤੁਹਾਨੂੰ ਬਣਾਉਣੇ ਸਿਖਾਵਾਂਗੇ। ਦੇਖੋ ਕਿੰਨਾ ਸੋਹਣਾ ਲੱਗਦਾ ਇਹ। ਹੁਣ ਇਸੇ ਤਰ੍ਹਾਂ ਆਹ ਵਾਲਾ ਫਰੋਜ਼ੀ ਬਣ ਜਾਊਗਾ, ਆਹ ਵਾਲਾ ਪਿੰਕ ਬਣ ਜਾਊਗਾ। ਇਸੇ ਤਰ੍ਹਾਂ ਹੀ ਆਹ ਦੇਖੋ ਇੱਧਰਲੀ ਸਾਈਡ ਹੀ ਬਣਾਏ ਹੋਏ ਆ। ਇਹ ਆਪਾਂ ਦੂਜਾ ਪੌਂਚਾ ਸ਼ੁਰੂ ਕੀਤਾ ਹੋਇਆ, ਇੱਕ ਪੌਂਚੇ ਤੇ ਵਰਕ ਕੀਤਾ ਹੋਇਆ। ਪਸ਼ਮੀਨੇ ਦਾ ਸੂਟ ਆ ਇਹ ਆਪਣਾ, ਇੱਕ ਟੈਕਸ ਦਾ ਪਸ਼ਮੀਨੇ ਦਾ ਸੂਟ ਆ ਤੇ ਆਪਾਂ ਇਹਦੇ ਪੌਂਚੇ ਤੇ ਵਰਕ ਕੀਤਾ। ਇਸੇ ਤਰ੍ਹਾਂ ਦਾ ਵਰਕ ਆ ਜਿਹੜਾ ਉਹ ਆਪਾਂ ਇਹਦੇ ਬਾਹਾਂ ਤੇ ਕਰਾਂਗੇ। ਤੇ ਜਿਹੜੇ ਸੂਟ ਦੇ ਆਪਾਂ ਫਰੰਟ 'ਚ ਪੂਰੇ ਵੀ ਹੋ ਸਕਦਾ ਸ਼ਾਇਦ ਆਹ ਇਕੱਲੀ ਬੂਟੀ ਪਾਈਏ,
ਆਹੀ ਪਾਵਾਂਗੇ, ਕਿਉਂਕਿ ਵੇਲ ਵੂਲ ਆਪਾਂ ਘੇਰੇ ਤੇ ਕੁਛ ਨਹੀਂ ਬਣਾਉਣਾ ਗਾ।
ਨਹੀਂ ਹਾਂ ਘੇਰੇ ਤੇ ਨਹੀਂ, ਵਿੱਚ ਸਾਰੇ ਸੂਟ 'ਚ ਵਿਰਲੀ ਵਿਰਲੀ ਆਹ ਵਾਲੀ ਬੂਟੀ ਪਾਵਾਂਗੇ।
ਸਾਰੇ ਸੂਟ ਦੇ ਵਿੱਚ ਆਹ ਜਿਹੜੀ ਚੀਜ਼ ਬਣੀ ਹੋਈ ਬਸ ਆਹ ਇੰਨਾ ਇੰਨਾ ਡਿਜ਼ਾਇਨ ਆਪਾਂ ਬਣਾਵਾਂਗੇ। ਜਦੋਂ ਸੂਟ ਰੈਡੀ ਕਰ ਲਿਆ ਸਾਰਾ ਫਿਰ ਦਿਖਾਵਾਂਗੇ।
ਫਿਰ ਆਪਾਂ ਤੁਹਾਨੂੰ ਸਾਰਾ ਸੂਟ ਦਿਖਾਵਾਂਗੇ। ਇੱਕ ਸੂਟ ਆਪਾਂ ਤੁਹਾਨੂੰ ਪਹਿਲਾਂ ਉਦੋਂ ਦਿਖਾਇਆ ਸੀ, ਚਾਰ ਸੂਟ, ਇੱਕ ਤਾਂ ਤੁਹਾਨੂੰ ਆਪਾਂ ਵੀਡੀਓ 'ਚ ਦਿਖਾਤਾ ਸੀ, ਉਹਦਾ ਆਪਾਂ ਸ਼ਾਰਟ ਵੀ ਪਾਇਆ ਸੀ ਪਿੰਕ ਸੂਟ ਦਾ। ਦੂਸਰਾ ਸੂਟ ਆ ਜਿਹੜਾ ਉਹ ਆਪਾਂ ਸ਼ਾਇਦ ਤੁਹਾਨੂੰ ਵੀਡੀਓ 'ਚ ਦਿਖਾਇਆ ਨਹੀਂ, ਹੈ ਨਾ, ਕਿ ਦਿਖਾਇਆ ਸੀ?
ਸ਼ੁਰੂ ਕੀਤਾ ਜਦੋਂ ਉਦੋਂ ਦਿਖਾਇਆ।
ਦਿਖਾਇਆ ਸੀ ਹਾਂ, ਅਤੇ ਉਹ ਚਲਿਆ ਗਿਆ ਸੂਟ। ਉਹਨਾਂ ਨੂੰ ਪੁੱਛਣਾ ਸੀ ਵੀ ਉਹਨਾਂ ਨੇ ਵਰਕ ਕਰਵਾਉਣਾ ਸਲਵਾਰ 'ਤੇ ਕਿ ਨਹੀਂ ਕਰਵਾਉਣਾ।
ਸਲਵਾਰ ਤੇ
ਸੋ ਉਹ ਸੂਟ ਚਲਿਆ ਗਿਆ। ਜਿਸ ਦਿਨ ਹੁਣ ਉਹ ਸੂਟ ਆਪਣਾ ਆਊਗਾ ਉਸ ਦਿਨ ਆਪਾਂ ਤੁਹਾਨੂੰ ਵੀ ਜੇ ਹੋ ਸਕਿਆ ਤਾਂ ਉਹਦਾ ਵੀ ਵਰਕ ਦਿਖਾਵਾਂਗੇ, ਤੋਂ ਵਾਪਸ ਆਊਗਾ।
ਜੇ ਉਹਨਾਂ ਨੇ ਵਰਕ ਕਰਵਾਉਣਾ ਹੋਇਆ ਤਾਂ ਸਲਵਾਰ ਤੇ।
ਸੋ ਬਹੁਤ ਜ਼ਿਆਦਾ ਸੋਹਣਾ ਬਣਿਆ ਸੀ ਉਹ ਵੀ ਸੂਟ। ਸੋ ਇਸੇ ਤਰ੍ਹਾਂ ਕਿਸੇ ਵੀ ਭੈਣ ਭਰਾ ਨੇ ਕਿਸੇ ਵੀ ਤਰ੍ਹਾਂ ਦਾ ਵਰਕ ਹੈ ਨਾ ਜਿਹੜਾ ਸੂਟ 'ਤੇ ਕਰਵਾਉਣਾ ਹੋਵੇ, ਸੋ ਆਪਾਂ ਨੂੰ ਕਮੈਂਟ ਕਰ ਸਕਦੇ ਹਾਂ। ਅਤੇ ਬਾਕੀ ਸਿਰ ਇਹ ਸੂਟ ਆਪਣੇ ਆਪ ਦੇ ਆ। ਇਹ ਜਿਹੜਾ ਸੂਟ ਵਰਕ ਹੋ ਰਿਹਾ ਦੀਦੀ ਕਰ ਰਹੇ ਆ, ਇਹ ਸੂਟ ਦੀਦੀ ਦਾ। ਇਸ ਤੋਂ ਬਾਅਦ ਦੀਦੀ ਵੀ ਜੇ ਸਿਲਾਈ ਵਾਲੇ ਕੱਪੜੇ ਨਾ ਆਏ ਤਾਂ ਮੇਰਾ ਸੂਟ ਜਿਹੜਾ ਉਹ ਵਰਕ ਕਰਨਗੇ। ਸੋ ਜਿਹੜੇ ਵੀ ਭੈਣ ਭਰਾ ਵਿੱਚ ਮਤਲਬ ਵੀ ਜੇ ਵੀ ਨਹੀਂ ਤਾਂ ਫਿਰ ਨਾਲ ਹੀ ਹੋ ਜਾਊਗਾ, ਨਹੀਂ ਕੋਈ ਨਹੀਂ ਥੋੜ੍ਹੇ ਦਿਨ ਰੁਕ ਕੇ ਹੋ ਜਾਊਗਾ।
ਉਹ ਵੀ ਵਰਕ ਤਾਂ ਕਰਨਾ ਹੀ ਹੈ, ਵਿੱਚੋਂ ਟਾਈਮ ਕੱਢ ਕੇ ਕਰ ਲਾਂਗੇ। ਹਾਂ,
ਅਤੇ ਜਿਹੜੇ ਵੀ ਭੈਣ ਭਰਾ ਆਪਣੇ ਚੈਨਲ 'ਤੇ ਨਵੇਂ ਜੁੜਦੇ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਕੋਈ ਵੀ ਆਪਣੀ ਵੀਡੀਓ ਤੁਹਾਨੂੰ ਚੰਗੀ ਲੱਗਦੀ ਹੈ ਸੋ ਵੀਡੀਓ ਨੂੰ ਅੱਗੇ ਸ਼ੇਅਰ ਵੀ ਕਰਿਆ ਕਰੋ। ਅਤੇ ਕਿਸੇ ਭੈਣ ਨੇ ਕਿਸੇ ਤਰ੍ਹਾਂ ਦਾ ਆਹ ਵਾਲਾ ਕੋਈ ਵੀ ਟਾਂਕਾ ਪੁੱਛਣਾ ਹੋਵੇ, ਜਿੰਨਾ ਆਪਾਂ ਨੂੰ ਆਉਂਦਾ ਹੈ ਨਾ, ਆਪਾਂ ਤੁਹਾਨੂੰ ਜ਼ਰੂਰ ਦੱਸਾਂਗੇ। ਸੋ ਕਮੈਂਟ ਕਰਿਓ ਅਤੇ ਕਮੈਂਟ ਕਰਕੇ ਇਹ ਵੀ ਦੱਸਿਓ ਵੀ ਕਿਵੇਂ ਦਾ ਲੱਗ ਰਿਹਾ ਇਹ। ਜਿਹੜੀਆਂ ਭੈਣਾਂ ਡੇਲੀ ਕਮੈਂਟ ਕਰਦੀਆਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਸੋ ਇਸੇ ਤਰ੍ਹਾਂ ਹੀ ਆਹ ਦੇਖੋ ਹੁਣ ਦੀਦੀ ਫਰੋਜ਼ੀ ਨਾਲ ਬਣਾਉਣ ਲੱਗ ਗਏ ਆ, ਉਹੀ ਸੇਮ ਚੀਜ਼ ਆਪਾਂ ਫਰੋਜ਼ੀ ਨਾਲ ਬਣਾ ਰਹੇ ਹਾਂ। ਸੋ ਅੱਗੇ ਨੈਕਸਟ ਵੀਡੀਓ 'ਚ ਆਪਾਂ ਤੁਹਾਨੂੰ ਆਹ ਚੀਜ਼ ਵੀ ਦੱਸਾਂਗੇ, ਆਹ ਵਾਲੇ ਫਲਾਰ ਬਣਾਉਣੇ ਵੀ ਬਹੁਤ ਜ਼ਿਆਦਾ ਵਧੀਆ ਲੱਗਦੇ ਆ, ਇਹ ਬਣੇ ਬਹੁਤ ਸੋਹਣੇ ਲੱਗਦੇ, ਬਣਦੇ ਇਸੇ ਤਰ੍ਹਾਂ ਹੀ ਆ, ਪਰ ਥੋੜ੍ਹਾ ਜਿਹਾ ਤਰੀਕਾ ਅਲੱਗ ਆ, ਥੋੜ੍ਹਾ ਜਿਹਾ ਵੀ ਪਾਉਣ ਦਾ।
ਇਹ ਵੀ ਬਣਦੇ ਇਸ ਤਰ੍ਹਾਂ ਹੀ ਆ, ਬਸ ਸੂਈ ਉੱਪਰ ਵਲ ਮਾਰ ਕੇ। ਹਾਂ, ਉਹ ਪਾਉਣ ਦਾ ਤਰੀਕਾ ਅਲੱਗ ਆ ਵੀ ਕਿੱਥੋਂ ਟੰਕਾ ਚੱਕਣਾ।
ਹਾਂ ਵੀ ਕਿੱਥੋਂ ਟਾਂਕਾ ਚੱਕਣਾ, ਕਿੱਥੇ ਟਾਂਕਾ ਆਪਾਂ ਵੀ ਨੀਚੇ ਲਿਜਾਣਾ, ਜੋ ਵੀ ਟਾਂਕੇ ਨੂੰ ਪਾਉਣ ਦਾ ਤਰੀਕਾ ਜਿਹੜਾ ਉਹ ਅਲੱਗ ਆ। ਸੋ ਆਪਾਂ ਨੈਕਸਟ ਵੀਡੀਓ 'ਚ ਤੁਹਾਨੂੰ ਉਹ ਵੀ ਦੱਸਾਂਗੇ। ਸੋ ਜਿਹੜੇ ਵੀ ਭੈਣ ਭਰਾ ਆਪਣੇ ਚੈਨਲ 'ਤੇ ਨਵੇਂ ਜੁੜਦੇ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਅਤੇ ਵੀਡੀਓ ਆਪਣੀ ਚੰਗੀ ਲੱਗੇ ਤਾਂ ਵੀਡੀਓ ਨੂੰ ਪਲੀਜ਼ ਅੱਗੇ ਸ਼ੇਅਰ ਜ਼ਰੂਰ ਕਰਿਆ ਕਰੋ। ਸੋ ਸਿਲਾਈ 'ਚ ਵੀ ਜੇ ਕਿਸੇ ਭੈਣ ਨੇ ਕਿਸੇ ਤਰ੍ਹਾਂ ਦੀ ਕੋਈ ਚੀਜ਼ ਪੁੱਛਣੀ ਹੁੰਦੀ ਆਪਾਂ ਨੂੰ ਪੁੱਛ ਸਕਦੀ ਹੈ, ਕਿਉਂਕਿ ਜਿੰਨਾ ਆਪਾਂ ਨੂੰ ਸਿਲਾਈ ਬਾਰੇ ਵੀ ਪਤਾ ਆਪਾਂ ਤੁਹਾਨੂੰ ਜ਼ਰੂਰ ਦੱਸਾਂਗੇ। ਸੋ ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।